ਕਿਸੇ ਸ਼ਹਿਰ 'ਚ ਇੱਕ ਧਨਵਾਨ ਸੇਠ ਰਹਿੰਦਾ ਸੀਗਾ। ਉਹਦਾ ਨਾਮ ਸੀਗਾ ਪਰਸਰਾਮ। ਜਦੋਂ ਉਹ ਘਰ ਤੋਂ ਬਾਹਰ ਨਿਕਲਦਾ ਤਾਂ ਸਾਰੇ ਉਹਨੂੰ ਨਮਸਕਾਰ ਕਰਦੇ, ਨਮਸਤੇ ਕਰਦੇ, ਦੁਆ ਸਲਾਮ, ਰਾਮ ਰਾਮ। ਤਾਂ ਉਹ ਆਪਦੇ ਮੂੰਹ 'ਚ ਹੌਲੀ ਕੁ ਦੇਣੇ ਕੁਛ ਕਹਿੰਦਾ ਅਤੇ ਅੱਗੇ ਚਲਿਆ ਜਾਂਦਾ। ਤਾਂ ਇੱਕ ਵਾਰੀ ਇੱਕ ਉਹਨੂੰ ਆਦਮੀ ਨੇ ਪੁੱਛਿਆ ਵੀ ਤੂੰ ਸਾਰੇ ਤੈਨੂੰ ਨਮਸਕਾਰ ਕਰਦੇ ਨੇਗੇ, ਨਮਸਤੇ ਬੁਲਾਉਂਦੇ ਨੇਗੇ, ਤੂੰ ਉਹਨਾਂ ਦੀ ਨਮਸਤੇ ਦਾ ਜਵਾਬ ਕਾਹਤੋਂ ਨਹੀਂ ਦਿੰਦਾ ਅਤੇ ਤੂੰ ਇਹ ਆਪਦੇ ਮੂੰਹ 'ਚ ਕੀ ਬੜਬੜਾਉਂਦਾ ਰਹਿੰਦਾ ਗਾ? ਤਾਂ ਫਿਰ ਉਹ ਪਰਸਰਾਮ ਨੇ ਦੱਸਿਆ, ਸੇਠ ਨੇ, ਕਹਿੰਦਾ ਜਦੋਂ ਮੈਂ ਗਰੀਬ ਸੀਗਾ ਉਦੋਂ ਮੈਨੂੰ ਕੋਈ ਦੁਆ ਸਲਾਮ ਨਹੀਂ ਸੀ ਕਰਦਾ, ਕੋਈ ਮੈਨੂੰ ਨਮਸਤੇ ਨਹੀਂ ਸੀ ਕਰਦਾ, ਅਤੇ ਜਦੋਂ ਮੈਂ ਅਮੀਰ ਹੋ ਗਿਆ, ਮੇਰੇ ਕੋਲ ਪੈਸੇ ਆ ਗਏ, ਤਾਂ ਮੈਨੂੰ ਸਾਰੇ ਦੁਆ ਸਲਾਮ ਕਰਨ ਲੱਗ ਗਏ। ਪਹਿਲਾਂ ਮੈਨੂੰ ਸਾਰੇ ਪਰਸੂ ਪਰਸੂ ਕਹਿੰਦੇ ਸੀ, ਜਦੋਂ ਥੋੜ੍ਹਾ ਜਿਹਾ ਹੋਰ ਧਨ ਆਇਆ ਤਾਂ ਮੈਨੂੰ ਪਰਸਾ ਕਹਿਣ ਲੱਗ ਗਏ। ਪਰ ਜਦੋਂ ਮੈਂ ਬਾਹਲਾ ਅਮੀਰ ਬਣ ਗਿਆ, ਬਾਹਲੇ ਪੈਸੇ ਆ ਗਏ, ਤਾਂ ਹੁਣ ਮੈਨੂੰ ਪਰਸਰਾਮ ਜੀ ਕਹਿੰਦੇ ਹੈਗੇ, ਸੇਠ ਪਰਸਰਾਮ ਜੀ ਕਹਿ ਕੇ ਬੁਲਾਉਂਦੇ ਹੈਗੇ ਅਤੇ ਸਾਰੇ ਮੈਨੂੰ ਨਮਸਤੇ ਵੀ ਕਰਦੇ ਆ, ਦੁਆ ਸਲਾਮ ਕਰਦੇ ਹੈਗੇ। ਤਾਂ ਇਹ ਜਿਹੜੀ ਜਦੋਂ ਮੈਂ ਆਪਦੇ ਮੂੰਹ 'ਚ ਬੜਬੜਾਉਣਾ ਗਾ ਕੁਛ, ਇਹ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਗਾ ਵੀ ਜਦੋਂ ਮੈਨੂੰ ਨਮਸਤੇ ਕਹਿੰਦੇ ਹੈਗੇ ਤਾਂ ਮੈਂ ਕਹਿਣਾ ਹੁੰਦਾ ਗਾ ਕਿ ਮੈਂ ਜਾ ਕੇ ਕਹਿ ਦੂੰਗਾ। ਤਾਂ ਇਹਦਾ ਮਤਲਬ ਹੈਗਾ ਕਿ ਇਹ ਮੈਨੂੰ ਨਹੀਂ, ਮੇਰੀ ਮਾਇਆ ਨੂੰ ਨਮ ਨਮਸਤੇ ਬੁਲਾਉਂਦੇ ਹੈਗੇ। ਤਾਂ ਜਦੋਂ ਮੈਂ ਜਾਂਦਾ ਗਾ ਘਰੇ ਜਾ ਕੇ, ਕਹਿੰਦਾ ਮੈਂ ਜਾ ਕੇ ਆਪਦੀ ਤਿਜੋਰੀ ਖੋਲ੍ਹਦਾ ਗਾ, ਉਹ 'ਤੇ ਜਿਹੜੀ ਮਾਇਆ ਹੁੰਦੀ ਹੈਗੀ ਲਕਸ਼ਮੀ ਧਨ, ਤਾਂ ਉਹਨੂੰ ਜਾ ਕੇ ਕਹਿਣਾ ਗਾ ਵੀ ਤੈਨੂੰ ਫਲਾਨੇ ਫਲਾਨੇ ਨੇ ਨਮਸਤੇ ਕਿਹਾ ਗਾ, ਦੁਆ ਸਲਾਮ ਕੀਤੀ ਹੈਗੀ। ਤਾਂ ਸਾਰੀ ਗੱਲ ਕਾਹਦੀ ਹੈਗੀ? ਪੈਸੇ ਦੀ ਹੈਗੀ। ਕਹਿੰਦਾ ਨਾਲੇ ਮੈਨੂੰ ਹੰਕਾਰ ਨਹੀਂ ਹੁੰਦਾ ਅਤੇ ਮੈਨੂੰ ਯਾਦ ਰਹਿੰਦਾ ਗਾ ਵੀ ਇਹ ਮੈਨੂੰ ਨਹੀਂ, ਇਹ ਮੇਰੇ ਪੈਸੇ ਨੂੰ ਸਲਾਮਾਂ ਕਰਦੇ ਨੇਗੇ। ਧੰਨਵਾਦ।